ਅੱਜ ਅੰਦੋਲਨਕਾਰੀ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਤੀਜੇ ਗੇੜ ਦੀ ਹੋਵੇਗੀ ਮੀਟਿੰਗ। ਚੰਡੀਗੜ੍ਹ ਪਹੁੰਚਣਗੇ ਕੇਂਦਰ ਦੇ ਤਿੰਨ ਮੰਤਰੀ। ਮੁੱਖ ਮੰਤਰੀ ਮਾਨ ਵੀ ਮੀਟਿੰਗ ਦੇ ਵਿੱਚ ਹੋ ਸਕਦੇ ਨੇ ਸ਼ਾਮਲ। ਵੱਡਾ ਸਵਾਲ ਕਿ ਅੱਜ ਦੀ ਮੀਟਿੰਗ ਦੇ ਵਿੱਚ ਟੁੱਟੇਗਾ ਡੈੱਡਲਾਕ? ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ ਕਿਸਾਨ। ਹਰਿਆਣਾ ਦੇ ਬਾਰਡਰਾਂ ਤੇ ਅੰਦੋਲਨ ਦਾ ਅੱਜ ਤੀਜਾ ਦਿਨ। ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਹਰਿਆਣਾ ਪੁਲਿਸ ਦੇ ਵੱਲੋਂ ਮਜ਼ਬੂਤ ਪ੍ਰਬੰਧ। Shambhu Border ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਦੂਜੀਆਂ ਜਥੇਬੰਦੀਆਂ ਦਾ ਵੀ ਮਿਲਿਆ ਸਮਰਥਨ। ਉਗਰਾਹਾਂ ਧੜਾ ਅੱਜ 12 ਵਜੇ ਤੋਂ ਸ਼ਾਮ 4 ਵਜੇ ਤੱਕ ਰੋਕੇਗਾ ਰੇਲਾਂ। ਅੰਦੋਲਨਕਾਰੀ ਕਿਸਾਨਾਂ ਦੇ ਸਮਰਥਨ ਦੇ ਵਿੱਚ ਅੱਜ ਸੜਕਾਂ ਤੇ ਉਤਰੇਗਾ ਸੰਯੁਕਤ ਕਿਸਾਨ ਮੋਰਚਾ। ਦੁਪਹਿਰ 12 ਵਜੇ ਤੋਂ ਸ਼ਾਮ 4 ਵਜੇ ਤੱਕ ਪੰਜਾਬ ਦੇ ਟੋਲ ਪਲਾਜ਼ੇ ਕੀਤੇ ਜਾਣਗੇ ਬੰਦ। ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਕੀਤੀ ਕਾਰਵਾਈ ਦੀ ਵਿਰੋਧ ਦੇ ਵਿੱਚ ਪ੍ਰਦਰਸ਼ਨ। ਕਿਸਾਨੀ ਅੰਦੋਲਨ ਕਰਕੇ ਸੁਖਬੀਰ ਬਾਦਲ ਨੇ ਮੁਲਤਵੀ ਕੀਤੀ ਪੰਜਾਬ ਬਚਾਓ ਯਾਤਰਾ। ਅੱਜ ਚੰਡੀਗੜ੍ਹ ਦੇ ਵਿੱਚ ਕੋਰ ਕਮੇਟੀ ਦੀ ਬੁਲਾਈ ਹੰਗਾਮੀ ਮੀਟਿੰਗ। ਕਿਸਾਨੀ ਅੰਦੋਲਨ ਤੇ ਪੰਜਾਬ ਦੇ ਮੌਜੂਦ ਹਾਲਾਤਾਂ ਤੇ ਘੜੀ ਜਾਵੇਗੀ ਰਣਨੀਤੀ। ਕਿਸਾਨ ਅੰਦੋਲਨ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ। ਪੰਜਾਬ ਹਰਿਆਣਾ ਨੇ ਦਾਖਲ ਕਰਨੀ ਹੈ ਸਟੇਟਸ ਰਿਪੋਰਟ। ਪਿਛਲੀ ਸੁਣਵਾਈ ਦੇ ਵਿੱਚ ਕੋਰਟ ਨੇ ਪ੍ਰਦਰਸ਼ਨ ਦੇ ਲਈ ਥਾਂ ਤੈਅ ਕਰਨ ਦਾ ਦਿੱਤਾ ਸੀ ਹੁਕਮ। ਕਿਸਾਨ ਅੰਦੋਲਨ ਦੇ ਮੱਦੇਨਜ਼ਰ ਸੀਬੀਐਸਈ ਨੇ ਜਾਰੀ ਕੀਤੀ ਐਡਵਾਈਜ਼ਰੀ। ਪੇਪਰ ਲਈ ਵਿਦਿਆਰਥੀਆਂ ਨੂੰ ਘਰੋਂ ਛੇਤੀ ਨਿਕਲਣ ਦੇ ਲਈ ਕਿਹਾ। ਅੱਜ ਤੋਂ ਸ਼ੁਰੂ ਹੋ ਰਹੇ 10ਵੀਂ ਤੇ 12ਵੀਂ ਦੇ ਇਮਤਿਹਾਨ। ਪੰਜਾਬ ਦੇ ਵਿੱਚ ਅਗਲੇ 2 ਦਿਨਾਂ ਦੇ ਲਈ ਪੈਟਰੋਲ ਡੀਜ਼ਲ ਲਈ ਹੋ ਸਕਦੀ ਹੈ ਦਿੱਕਤ। ਅੱਜ ਤੇਲ ਕੰਪਨੀਆਂ ਤੋਂ ਪੰਪ ਮਾਲਕ ਨਹੀਂ ਕਰਨਗੇ ਤੇਲ ਦੀ ਖਰੀਦ। ਕਮਿਸ਼ਨ ਵਧਾਉਣ ਦੀ ਮੰਗ ਨੂੰ ਲੈ ਕੇ ਕਰ ਰਹੇ ਪ੍ਰਦਰਸ਼ਨ। ਲੋਕ ਸਭਾ ਚੋਣਾਂ ਦੇ ਲਈ ਤਿਆਰੀ ਹੋਈ ਸ਼ੁਰੂ। ਇਲੈਕਸ਼ਨ ਕਮਿਸ਼ਨ ਨੇ ਕੇਂਦਰ ਤੋਂ ਮੰਗੇ ਸੁਰੱਖਿਆ ਦਸਤੇ। ਆਂਧਰ ਪ੍ਰਦੇਸ਼, ਓਡੀਸ਼ਾ ਦੇ ਸਮੇਤ ਕਈ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਲਈ ਵੀ ਮੰਗੀ ਫੋਰਸ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਅੰਦੋਲਨ ਦੇ ਵਿਚਾਲੇ ਅੱਜ ਫਿਰ ਤੋਂ ਅਹਿਮ ਮੀਟਿੰਗ ਹੈ। ਦੱਸ ਦਈਏ ਕਿ ਕੇਂਦਰ ਅਤੇ ਕਿਸਾਨ ਆਗੂਆਂ ਦੇ ਵਿਚਾਲੇ ਅੱਜ ਇਹ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਕੇਂਦਰ ਦੇ ਤਿੰਨ ਮੰਤਰੀ ਆਉਣਗੇ ਔਰ ਅੱਜ ਦੀ ਮੀਟਿੰਗ ਦੇ ਵਿੱਚ ਡੈੱਡਲਾਕ ਟੁੱਟਣ ਦੀ ਉਮੀਦ ਜਤਾਈ ਜਾ ਰਹੀ ਹੈ। ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਾਮਲ ਹੋ ਸਕਦੇ ਨੇ। ਅਸੀਂ ਗੱਲਬਾਤ ਦੇ ਜ਼ਰੀਏ ਮਸਲਿਆਂ ਦਾ ਹੱਲ ਚਾਹੁੰਦੇ ਹਾਂ, ਕਿਸਾਨ ਇਹ ਕਹਿ ਰਹੇ ਨੇ। ਸਰਕਾਰ ਮੰਨੀਆਂ ਹੋਈਆਂ ਮੰਗਾਂ ਲਾਗੂ ਕਰੇ, ਕਿਸਾਨਾਂ ਦੀ ਇਹ ਮੰਗ ਹੈ। ਸਾਡੀਆਂ ਮੰਗਾਂ ਨਵੀਆਂ ਨਹੀਂ ਹਨ, ਪੁਰਾਣੀਆਂ ਨੇ, ਕਿਸਾਨਾਂ ਦਾ ਲਗਾਤਾਰ ਕਹਿਣਾ ਹੈ। ਤਾਂ ਦੱਸ ਦਈਏ ਕਿ ਅੱਜ 5 ਵਜੇ ਇਹ ਮੀਟਿੰਗ ਰੱਖੀ ਗਈ ਹੈ ਔਰ ਇਸ ਨੂੰ ਲੈ ਕੇ ਸੱਦਾ ਜਿਹੜਾ ਹੈ ਉਹ ਦਿੱਤਾ ਗਿਆ ਸੀ ਕਿਸਾਨਾਂ ਨੂੰ ਕੇਂਦਰ ਦੇ ਵੱਲੋਂ, ਜਿਸ ਤੋਂ ਬਾਅਦ ਇਹ ਸਹਿਮਤੀ ਬਣੀ ਹੈ ਕਿ ਮੀਟਿੰਗ ਦੇ ਵਿੱਚ ਜਾਇਆ ਜਾਵੇਗਾ। ਔਰ ਹਾਲਾਂਕਿ ਇਸ ਤੋਂ ਪਹਿਲਾਂ ਕਿਸਾਨ ਇਹ ਕਹਿ ਰਹੇ ਸੀ ਕਿ ਜੋ ਸਾਡੇ ਤੇ ਲਗਾਤਾਰ ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਪਹਿਲਾਂ ਉਹਨਾਂ ਨੂੰ ਰੋਕਿਆ ਜਾਵੇ, ਉਸ ਤੋਂ ਬਾਅਦ ਅਸੀਂ ਮੀਟਿੰਗ ਲਈ ਜਾਵਾਂਗੇ। ਪਰ ਇਹ ਕੱਲ ਸ਼ਾਮ ਤੱਕ ਸਹਿਮਤੀ ਜਿਹੜੀ ਹੈ ਉਹ ਲਗਭਗ ਬਣ ਚੁੱਕੀ ਸੀ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ।
ਪੰਜਾਬ ਸਰਕਾਰ ਦਾ ਰਵੱਈਆ ਇਸ ਵੇਲੇ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਦੇਖੋ, ਮੈਂ ਕਹੂੰਗਾ ਕਿ ਪੰਜਾਬ ਸਰਕਾਰ ਦਾ ਤਾਂ ਇਹਦੇ 'ਚ ਕੋਈ ਬਹੁਤਾ ਮੁੱਦਾ ਨਹੀਂ ਸੀਗਾ। ਜਿਹੜੀ ਸਰਕਾਰ ਦਾ ਮੁੱਦਾ ਨਾ ਹੋਵੇ, ਉਹ ਸਰਕਾਰ ਦੇ ਬਾਰੇ ਕੋਈ ਗੱਲ ਮੈਨੂੰ ਲੱਗਦਾ ਉਹ ਕਹਿਣੀ ਕੋਈ ਠੀਕ ਨਹੀਂ ਹੁੰਦੀ।
ਜੇਕਰ ਕੱਲ ਸੀਐਮ ਬੈਠਦੇ ਨੇ, ਕਹੋਗੇ ਸੀਐਮ ਨੂੰ ਕਿ ਇਹ ਗੱਲ ਕੇਂਦਰ ਦੇ ਸਾਹਮਣੇ ਮਜ਼ਬੂਤੀ ਨਾਲ ਰੱਖੇ, ਫੈਸਲਾ ਹੋਣਾ ਚਾਹੀਦਾ, ਕੀ ਕਹੋਗੇ CM?
Okay, positive ਗੱਲ ਲੈ ਕੇ ਜਾਵਾਂਗੇ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਸੀਐਮ ਸਾਹਿਬ ਖੁਦ ਸਗੋਂ ਕੇਂਦਰ ਦੇ ਸਾਹਮਣੇ ਇਸ ਗੱਲ ਨੂੰ ਰੱਖਣ, ਕਿਉਂਕਿ ਅਸੀਂ ਸੱਦ ਹੀ ਉਹਨਾਂ ਨੂੰ ਇਸ ਵਾਸਤੇ ਰਹੇ ਹਾਂ ਕਿ ਤੁਸੀਂ ਪੰਜਾਬ ਦੇ ਮਾਲਕ ਹੋ, ਅਸੀਂ ਪੰਜਾਬ ਦੇ ਵਸਿੰਦੇ ਹਾਂ, ਅਸੀਂ ਪੰਜਾਬ ਦੀ ਹੱਦ 'ਚ ਬੈਠੇ ਹਾਂ, ਤਾਂ ਤੁਹਾਡੀ ਹੱਦ 'ਚ ਬੈਠੇ ਹਾਂ, ਸਾਡੇ ਤੇ ਦੂਜੀ ਸਟੇਟ ਦੇ ਲੋਕਾਂ ਵੱਲੋਂ ਜਾਂ ਉੱਥੋਂ ਦੇ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਹੋਣੀ ਮਤਲਬ ਠੀਕ ਨਹੀਂ ਹੈ, ਤਾਂ ਕਿ ਕਿਸੇ ਤਰ੍ਹਾਂ ਦਾ ਕੱਲ ਨੂੰ ਸਾਡਾ ਪ੍ਰਸ਼ਾਸਨ ਆ ਜਿਹੜਾ ਕੱਲਾ ਪ੍ਰਸ਼ਾਸਨ ਦੇ ਹੋ ਸਕਦਾ ਉਹ ਗੱਲ ਨਾ ਗੌਰ ਕਰਦੇ ਹੋਣ। ਇਸ ਕਰਕੇ ਇਹ ਲਗਾਤਾਰ ਪ੍ਰਸ਼ਾਸਨ ਵੀ ਯਤਨਸ਼ੀਲ ਰਿਹਾ।
इस तरह की पोजीशन में भी हमारा मन कर रहा है कि हम वार्ता नहीं छोड़ेंगे। अगर केंद्र कोई हल करे तो हम हल करने के लिए तैयार है। हम टकराव नहीं चाहते, हमारा दिल्ली जाना अनक का सवाल नहीं है, हम बातचीत से निपटना चाहते हैं, इसीलिए आज आए हैं। और कल की मीटिंग जैसे डल्लेवाल साहब ने बताया 5 बजे की तय हुई है। ਇੱਕ ਤਾਂ ਹੈਗਾ ਵਾ ਵੀ ਅਰਜੁਨ ਮੁੰਡਾ ਜੀ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਨੇ, ਪਿਊਸ਼ ਗੋਇਲ ਜੀ, ਅਨਿੱਤਿਆਨੰਦ ਰਾਏ ਜੀ ਜਿਹੜੇ ਮੇਰੇ ਖਿਆਲ ਕੇਂਦਰੀ ਗ੍ਰਹਿ ਰਾਜ ਮੰਤਰੀ ਨੇ, ਤਿੰਨ ਮੰਤਰੀਆਂ ਦੇ ਸਿਟਿੰਗ ਨਾਲ ਸਾਡੀ ਵਾਰਤਾ ਹੋਊਗੀ।
ਤਾਂ ਉਧਰ ਕਿਸਾਨਾਂ ਦੇ ਵਿਰੋਧ ਦੇ ਵਿਚਾਲੇ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਕਿਸਾਨਾਂ ਦੇ ਵੱਲੋਂ ਹੋਰ ਮੰਗਾਂ ਜੋੜਨ ਦੀ ਗੱਲ ਆਖੀ ਹੈ। ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਕਿਸਾਨਾਂ ਦੀਆਂ ਪਹਿਲੇ ਦਿਨ ਤੋਂ ਹੀ ਇੱਕੋ ਹੀ ਮੰਗਾਂ ਨੇ।
ਬੰਦਾ ਗਲਤੀ ਨਾ ਕਰੇ, ਲਾਈਨਾਂ 'ਚ ਰਹੋ ਬਈ, ਲਾਈਨਾਂ 'ਚ, ਸ਼ਾਬਾਸ਼ ਬਈ, ਚੜ੍ਹ ਜਾਓ ਟਰੈਕਟਰਾਂ ਤੇ, ਟਰੈਕਟਰਾਂ ਤੇ ਚੜ੍ਹ ਜਾਓ।
ਕਿਸਾਨਾਂ ਨੇ ਮੰਗਾਂ ਨੂੰ ਲੈ ਕੇ ਪੰਜਾਬ ਹਰਿਆਣਾ ਬਾਰਡਰ ਤੇ ਹੱਲਾ ਬੋਲਿਆ ਤੇ ਵੱਡੀ ਗਿਣਤੀ ਵਿੱਚ ਦਿੱਲੀ ਜਾਣ ਦੇ ਲਈ ਬਾਰਡਰਾਂ ਤੇ ਪਹੁੰਚੇ। ਪਰ ਦੂਜੇ ਪਾਸੇ ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਨੂੰ ਗੱਲਬਾਤ ਕਰਨ ਦੇ ਲਈ ਜ਼ੋਰ ਦੇ ਰਹੀ ਹੈ। ਉਧਰ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਕਿਹਾ ਕਿ ਕਿਸਾਨਾਂ ਨੇ ਆਪਣੀਆਂ ਮੰਗਾਂ ਨਾਲ ਕਈ ਹੋਰ ਮੰਗਾਂ ਵੀ ਜੋੜ ਲਈਆਂ ਨੇ, ਜਿਨ੍ਹਾਂ ਨੂੰ ਪੂਰਾ ਕਰਨ ਲਈ ਸਮਾਂ ਚਾਹੀਦਾ ਹੈ। ਜਦਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਕਿਸਾਨਾਂ ਦੀਆਂ ਪਹਿਲੇ ਦਿਨ ਤੋਂ ਇਹੀ ਮੰਗਾਂ ਨੇ, ਜਿਸ ਤੇ ਕੰਮ ਕੀਤਾ ਜਾ ਰਿਹਾ ਹੈ।
ਪਹਿਲੇ ਦਿਨ ਤੋਂ ਹੀ ਮੰਗ ਮਨਜ਼ੂਰ ਕੀਤੀ ਤੇ ਸਾਰੇ ਕਿਸਾਨ ਨੇਤਾਵਾਂ ਦੇ ਨਾਲ ਦੂਸਰੀ ਵਾਰ ਵੀ ਕਈ ਘੰਟੇ ਬੈਠੇ ਸਾਡੇ ਕੇਂਦਰ ਦੇ ਮੰਤਰੀ, ਅੰਤ ਤੱਕ ਵੀ ਬਾਤਚੀਤ ਜਾਰੀ ਰੱਖੀ। ਜਦੋਂ ਕਿਸਾਨ ਨੇਤਾ ਉੱਠ ਕੇ ਗਏ ਤਾਂ ਵੀ ਕਿਹਾ ਕਿ ਬੈਠੋ, ਗੱਲਬਾਤ ਜਾਰੀ ਰੱਖੀਏ, ਕਿਉਂਕਿ ਬਹੁਤ ਸਾਰੇ ਨਵੇਂ ਮੁੱਦੇ ਦੇ ਜੋੜ ਦਿੱਤੇ ਗਏ ਨੇ। ਜਿੱਦਾਂ ਕਿਹਾ ਜਾ ਰਿਹਾ ਕਿ WTO ਚੋਂ ਭਾਰਤ ਬਾਹਰ ਹੋ ਜਾਵੇ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੋਂ। ਇਹ ਵੀ ਕਿਹਾ ਜਾ ਰਿਹਾ ਕਿ ਵਪਾਰ ਸਮਝੌਤੇ ਖਤਮ ਕਰ ਦਿਓ, ਫ੍ਰੀ ਟ੍ਰੇਡ ਐਗਰੀਮੈਂਟ ਨੂੰ। ਕੁਝ ਮੰਗਾਂ ਇਹ ਵੀ ਆਈਆਂ ਨੇ ਕਿ ਸਮਾਰਟ ਮੀਟਰ ਨੂੰ ਖਤਮ ਕੀਤਾ ਜਾਏ, ਨਹੀਂ ਲਗਾਏ ਜਾਣ, ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਤੋਂ ਬਾਹਰ ਰੱਖਿਆ ਜਾਵੇ। ਇਹ ਵੀ ਕਿਹਾ ਜਾ ਰਿਹਾ ਕਿ ਪਰਾਲੀ ਜਲਾਉਣ ਨੂੰ ਇਹ 'ਚੋਂ ਬਾਹਰ ਰੱਖਿਆ ਜਾਵੇ, ਕ੍ਰਿਸ਼ੀ ਖੇਤਰ ਨੂੰ ਬਾਹਰ ਰੱਖਿਆ ਜਾਵੇ ਜਲਵਾਯੂ ਦੇ ਮੁੱਦੇ ਤੋਂ।
ਹੁਣ ਜਦੋਂ ਬਹੁਤ ਸਾਰੇ ਨਵੇਂ ਮੁੱਦੇ ਜੁੜ ਗਏ ਨੇ ਤਾਂ ਇਹਦੇ ਲਈ ਟਾਈਮ ਚਾਹੀਦਾ ਹੈ ਰਾਜਿਆਂ ਨਾਲ ਗੱਲਬਾਤ ਕਰਕੇ ਸਮੱਸਿਆ ਦਾ ਹੱਲ ਕਰਨ ਲਈ, ਮੰਗਾਂ ਮਨਜ਼ੂਰ ਕਰਨ ਲਈ ਵੀ।
अनुराग ठाकुर जी बोल रहे हैं कि इनका मांग पत्र चार्ट बड़ा होता जा रहा है, ये बात नहीं है। हमने पहले दिन से वही मांग पत्र रखा, उसी पे काम कर रहे हैं। जैसे बोला जा रहा है कि अगर एमएसपी खरीद की गारंटी का कानून बनाना है तो उसके लिए कमेटी आवश्यक है। तो हम बताना चाहेंगे आपको, कल भी बताया था कि जो सीएसीपी की रिपोर्ट के अनुसार देश के 23 फसलों के ऊपर सरकार पूरी तरह कैलकुलेट कर कर एमएसपी 23 फसलों का ऐलान करती है। तो हमने मंत्री महोदय के समक्ष ये बात रखी कि आप बताइए, आप ये अनाउंसमेंट कैलकुलेशन से कर रहे हैं? बोले हाँ। तो हमने बोला इसके ऊपर लीगल गारंटी कानून बना दीजिए, हमें तो सिक्योरिटी चाहिए भी जो एमएसपी का ऐलान आपने किया वो कम रेट पर मंडी में ना बिके। तो अब वो कमेटी बना के हमारा मसला ठंडे बस्ते में डालना चाहते हैं।
ਉਧਰ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨੇ ਕਿਸਾਨਾਂ ਨੂੰ ਗੱਲਬਾਤ ਕਰਨ ਦਾ ਸੱਦਾ ਦਿੱਤਾ ਤੇ ਕਿਹਾ ਕਿ ਸਰਕਾਰ ਗੱਲਬਾਤ ਰਾਹੀਂ ਸਾਰੇ ਮੁੱਦੇ ਹੱਲ ਕਰਨ ਦੇ ਲਈ ਤਤਪਰ ਹੈ, ਪਰ ਕੁਝ ਵੀ ਅਜਿਹਾ ਨਾ ਹੋਵੇ ਜਿਸ ਨਾਲ ਆਮ ਲੋਕ ਪਰੇਸ਼ਾਨ ਹੋਣ।
इस समय इस तरह की बातों को लेकर जिससे कि समस्या का समाधान के रास्ते मजबूत हो सकता है, उसके अनुसार पहल करें, बातचीत के माध्यम से समाधान ढूंढें और उसमें सरकार पूरी तरीके से तत्पर है, प्रतिबद्ध है और इस बात का ध्यान रखें कि आम आदमी को कठिनाई ना हो।
ਦਿੱਲੀ ਜਾਣ ਦੇ ਲਈ ਅੜੇ ਕਿਸਾਨਾਂ ਨੂੰ ਸਰਕਾਰ ਗੱਲਬਾਤ ਕਰਨ ਲਈ ਸੱਦ ਰਹੀ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਗੱਲਬਾਤ ਰਾਹੀਂ ਇਹ ਮਸਲਾ ਹੱਲ ਹੁੰਦਾ ਹੈ ਜਾਂ ਨਹੀਂ। Shambhu Border ਤੋਂ ਨਪਿੰਦਰ ਬਰਾੜ ਦੇ ਨਾਲ ਬਿਊਰੋ ਰਿਪੋਰਟ, news18 punjab.
ਉਧਰ ਰਾਹੁਲ ਗਾਂਧੀ ਨੇ ਸਰਕਾਰ ਬਣਨ ਤੇ ਕਿਸਾਨਾਂ ਨੂੰ ਐਮਐਸਪੀ ਦੇਣ ਦਾ ਭਰੋਸਾ ਦਿੱਤਾ ਹੈ ਤੇ ਭਾਜਪਾ ਤੇ ਸਵਾਮੀਨਾਥਨ ਰਿਪੋਰਟ ਲਾਗੂ ਨਾ ਕਰਨ ਦੇ ਇਲਜ਼ਾਮ ਲਗਾਏ ਨੇ, ਜਿਸ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨੇ ਜਿਸ ਤੇ ਪਲਟਵਾਰ ਵੀ ਕੀਤਾ ਹੈ।
ਲੋਕ ਸਭਾ ਚੋਣਾਂ ਦੇ ਲਈ ਅਖਾੜਾ ਭਖਿਆ ਹੋਇਆ ਹੈ ਤੇ ਚਰਚਾ ਵਿੱਚ ਐਮਐਸ ਸਵਾਮੀਨਾਥਨ ਨੇ, ਜਿਨ੍ਹਾਂ ਨੂੰ ਭਾਰਤ ਸਰਕਾਰ ਦੇ ਵੱਲੋਂ ਭਾਰਤ ਰਤਨ ਦੇਣ ਦਾ ਐਲਾਨ ਕੀਤਾ ਗਿਆ ਹੈ ਤੇ ਰਾਹੁਲ ਗਾਂਧੀ ਨੇ ਇਸ ਐਲਾਨ ਦਾ ਸਵਾਗਤ ਕੀਤਾ, ਪਰ ਨਾਲ ਹੀ ਕਿਸਾਨਾਂ ਲਈ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਾ ਕਰਨ ਤੇ ਕੇਂਦਰ ਸਰਕਾਰ ਨੂੰ ਘੇਰਿਆ। ਰਾਹੁਲ ਗਾਂਧੀ ਨੇ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਤੇ ਕਿਸਾਨਾਂ ਨੂੰ ਐਮਐਸਪੀ ਦੇਣ ਦਾ ਭਰੋਸਾ ਦਿੱਤਾ ਅਤੇ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨ ਦੀ ਗੱਲ ਵੀ ਕਹੀ।
स्वामीनाथन जी ने अपनी रिपोर्ट में साफ कहा है कि किसानों को लीगल राइट एमएसपी की मिलनी चाहिए, वो बीजेपी की सरकार नहीं कर रही है। तो मैं आपको यहां जो खारगे जी ने कहा उसको दोहराना चाहता हूं कि इंडिया की सरकार आएगी तो हम एमएसपी की गारंटी हिंदुस्तान के किसानों को देंगे। जो स्वामीनाथन रिपोर्ट में लिखा है वो हम पूरा करके आपको दे देंगे।
ਰਾਹੁਲ ਗਾਂਧੀ ਨੇ ਭਾਜਪਾ ਤੇ ਨਿਸ਼ਾਨੇ ਸਾਧੇ ਤਾਂ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨੇ ਪਲਟਵਾਰ ਕਰਦਿਆਂ ਕਿਹਾ ਕਿ ਬੀਜੇਪੀ ਸਰਕਾਰ ਤਾਂ ਰਾਹ ਲੱਭ ਰਹੀ ਹੈ, ਪਰ ਯੂਪੀਏ ਸਰਕਾਰ ਨੇ ਆਪਣੇ ਲੰਬੇ ਸ਼ਾਸਨ ਦੇ ਦੌਰਾਨ ਸਵਾਮੀਨਾਥਨ ਦੀ ਰਿਪੋਰਟ ਰਿਜੈਕਟ ਕਰ ਦਿੱਤੀ ਸੀ।
कांग्रेस ऐसा नहीं है कि सरकार में नहीं थी, सरकार में लंबे कालखंड तक रही है और उन्हें किसी ने मना नहीं किया था, बल्कि उन्होंने अस्वीकार कर दिया था। हम तो कह रहे हैं रास्ता निकालने का प्रयत्न करेंगे।
ਹੁਣ ਤੁਹਾਨੂੰ ਦੱਸਦੇ ਹਾਂ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਵਿੱਚ ਮੁਸ਼ਕਲ ਕੀ ਹੈ। ਦਰਅਸਲ ਸਾਲ 2020 ਦੇ ਅੰਕੜਿਆਂ ਦੇ ਮੁਤਾਬਕ ਭਾਰਤ ਵਿੱਚ ਸਾਰੇ ਕਿਸਾਨੀ ਉਤਪਾਦਨ ਦਾ ਕੁੱਲ ਮੁੱਲ 40 ਲੱਖ ਕਰੋੜ ਰੁਪਏ ਬਣਦਾ ਹੈ, ਜਿਸ ਵਿੱਚ ਡੇਅਰੀ, ਖੇਤੀਬਾੜੀ, ਬਾਗਬਾਨੀ, ਪਸ਼ੂ ਧਨ ਅਤੇ ਐਮਐਸਪੀ ਤੇ ਫਸਲਾਂ ਦੀ ਖਰੀਦ ਹੁੰਦੀ ਹੈ। ਸਿਰਫ ਖੇਤੀ ਉਤਪਾਦਨ ਦੀ ਮਾਰਕੀਟ ਵੈਲਿਊ 10 ਲੱਖ ਕਰੋੜ ਦੀ ਹੈ। 10 ਲੱਖ ਕਰੋੜ ਰੁਪਏ ਵਿੱਚ ਐਮਐਸਪੀ ਦੇ ਦਾਇਰੇ ਵਾਲੀਆਂ 24 ਫਸਲਾਂ ਸ਼ਾਮਿਲ ਨੇ। 2020 ਦੇ ਵਿੱਚ ਐਮਐਸਪੀ ਤੇ ਫਸਲਾਂ ਖਰੀਦਣ ਦੇ ਲਈ 2.5 ਲੱਖ ਕਰੋੜ ਰੁਪਏ ਖਰਚ ਕੀਤੇ ਗਏ ਅਤੇ ਇਹ ਐਮਐਸਪੀ ਫਸਲਾਂ ਦੇ ਉਤਪਾਦਨ ਦੀ 20% ਬਣਦੀ ਹੈ। ਐਮਐਸਪੀ ਗਰੰਟੀ ਕਾਨੂੰਨ ਦੇ ਨਾਲ 10 ਲੱਖ ਕਰੋੜ ਦਾ ਹੋਰ ਖਰਚ ਵਧੇਗਾ। ਸਾਰੇ ਕਿਸਾਨੀ ਉਤਪਾਦ ਐਮਐਸਪੀ ਤੇ ਖਰੀਦਣ ਦੇ ਲਈ 40 ਲੱਖ ਕਰੋੜ ਦਾ ਖਰਚ ਆਵੇਗਾ, ਜਦਕਿ ਦੇਸ਼ ਦਾ ਸਾਲਾਨਾ ਬਜਟ 45 ਲੱਖ ਕਰੋੜ ਦਾ ਹੈ। ਵਾਧੂ ਵਿੱਤੀ ਬੋਝ ਪੂਰਾ ਕਰਨ ਦੇ ਲਈ ਟੈਕਸ ਵਧਾਉਣੇ ਪੈਣਗੇ। ਦਰਅਸਲ ਸਵਾਮੀਨਾਥਨ ਦੀ ਐਮਐਸਪੀ ਦੀ ਰਿਪੋਰਟ ਦੇ ਵਿੱਚ C2 50% ਦਾ ਫਾਰਮੂਲਾ ਹੈ, ਜਿਸ ਦੇ ਤਹਿਤ ਕਿਸਾਨਾਂ ਨੂੰ ਉਸ ਦੀ ਲਾਗਤ ਤਾਂ ਮਿਲੇ ਹੀ ਤੇ ਨਾਲ ਹੀ 50% ਵਾਧੂ ਰਕਮ ਵੀ ਮਿਲੇ, ਜੋ ਖੇਤੀ ਦੇ ਮੁਨਾਫੇ ਦੇ ਤੌਰ ਤੇ ਹੋਵੇ। ਖੈਰ, ਰਾਹੁਲ ਗਾਂਧੀ ਨੇ ਕਿਸਾਨਾਂ ਨੂੰ ਸੱਤਾ ਵਿੱਚ ਆਉਣ ਤੇ ਐਮਐਸਪੀ ਦੇਣ ਦਾ ਵਾਅਦਾ ਤਾਂ ਕੀਤਾ ਹੈ, ਪਰ ਰਾਹੁਲ ਗਾਂਧੀ ਦਾ ਇਹ ਵਾਅਦਾ ਚੋਣਾਂ ਦੇ ਵਿੱਚ ਕਿੰਨਾ ਕਾਰਗਰ ਸਾਬਤ ਹੋਵੇਗਾ, ਇਹ ਦੇਖਣਾ ਹੋਵੇਗਾ। Bureau report, News18।
ਉਧਰ ਹਰਿਆਣਾ ਪੁਲਿਸ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ Shambhu Border ਤੇ ਅਥਰੂ ਗੈਸ ਦੇ ਗੋਲੇ ਛੱਡੇ ਨੇ। ਤਾਂ ਪੁਲਿਸ ਦੀ ਇਸ ਕਾਰਵਾਈ ਦਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵਿਰੋਧ ਕੀਤਾ, ਜਿਸ ਦਾ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਨੇ ਜਵਾਬ ਵੀ ਦਿੱਤਾ।
Shambhu border ਤੇ ਜ਼ੋਰਦਾਰ ਹੰਗਾਮਾ ਹੋਇਆ। ਪੰਜਾਬ ਦੇ ਕਿਸਾਨਾਂ ਨੇ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ, ਪਰ ਹਰਿਆਣਾ ਪੁਲਿਸ ਨੇ ਨਾ ਸਿਰਫ ਬੈਰੀਕੇਡਿੰਗ ਲਗਾ ਕੇ ਕਿਸਾਨਾਂ ਨੂੰ ਰੋਕਿਆ, ਸਗੋਂ ਇਹਨਾਂ ਨੂੰ ਖਦੇੜਨ ਲਈ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ ਵੀ ਸੁੱਟੇ। ਹਰਿਆਣਾ ਨੇ ਪੰਜਾਬ ਵਿੱਚ ਡਰੋਨ ਭੇਜਿਆ, ਜਿਸ ਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੇ ਇਤਰਾਜ਼ ਜਤਾਇਆ ਤੇ ਅੰਬਾਲਾ ਦੇ ਡੀਸੀ ਨੂੰ ਚਿੱਠੀ ਲਿਖੀ। ਉਧਰ ਇਸ ਮਾਮਲੇ ਵਿੱਚ ਸਿਆਸਤ ਵੀ ਭਖ ਗਈ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪੁਲਿਸ ਵੱਲੋਂ ਕਿਸਾਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਹਰਿਆਣਾ ਸਰਕਾਰ ਦਾ ਵਿਰੋਧ ਕੀਤਾ ਤੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੇ ਤੇ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ।
सरकार कर रही है इस वेले सर, कर तो वो दिल्ली केंद्र के इशारे पे कर रही है, केंद्र का ही इशारा है, क्योंकि हरियाणा में भी बीजेपी की सरकार है, ऊपर भी। तो दिल्ली वाले, केंद्र वाले सोच रहे हैं कि किसान मतलब जो दिल्ली ना पहुंच पाए। तो सर जो हो रहा है बहुत गलत हो रहा है। पर अत्थरू गैस के गोले, प्लास्टिक गोलियां वगैरह चलाई जा रही है, ये सर बहुत बड़ा। तो ऐसी मीटिंग ठीक है, जो बाकी डिमांड है उस पर तो आप मीटिंग कर सकते हो, बट भाई जो उस टाइम आपने इनके साथ किया, समझौता किया है, तो उनको लागू करो, क्यों नहीं करते? ये लागू करना चाहिए और ये काम बंद करना चाहिए। जे कोई दिल्ली जाना चाहते हैं किसान, जाने देना चाहिए।
ਇਸ ਮਾਮਲੇ ਤੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਨੇ ਪਲਟਵਾਰ ਵੀ ਕੀਤਾ ਤੇ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕਰ ਦਿੱਤਾ। ਉਧਰ ਹਰਿਆਣਾ ਦੇ ਡੀਜੀਪੀ ਸ਼ਤਰੂਜੀਤ ਕਪੂਰ ਨੇ ਕਿਸਾਨਾਂ ਨੂੰ ਕਾਨੂੰਨ ਆਪਣੇ ਹੱਥ ਵਿੱਚ ਨਾ ਲੈਣ ਦੀ ਅਪੀਲ ਕੀਤੀ ਤੇ ਕਿਹਾ ਕਿ ਪੁਲਿਸ ਅਤੇ ਕਿਸਾਨਾਂ ਦੇ ਵਿਚਾਲੇ ਹੋਏ ਟਕਰਾਅ ਵਿੱਚ ਦੋਹਾਂ ਪਾਸਿਆਂ ਦੇ ਕਈ ਲੋਕ ਜ਼ਖਮੀ ਹੋਏ ਨੇ।
बहुत हैरानगी लग रही है कि पंजाब सरकार ने नोटिस जारी करा है कि हमारी सीमा में ड्रोन मत भेजो। ये हिंदुस्तान पाकिस्तान हो गया। अगर हमारी पुलिस को मार के कोई पंजाब में भाग जाएगा तो क्या हम उसके पीछे जा नहीं सकते? क्या उसको हम पकड़ नहीं सकते हैं? और अमृतसर से ये जत्थे चले, आपने रास्ते में एक भी जगह रोकने की कोशिश नहीं की। इसका मतलब ये है कि आप दिल्ली को दहलाना चाहते हो, आप दिल्ली में दोबारा चाहते हो कि लाल किले के ऊपर अपमानित किया जाए, दोबारा डांस किया जाए।
और जिस तरीके से हमले हुए उसमें 2 डीएसपी और करीब 2 दर्जन हमारे दूसरे पुलिस कर्मी घायल हुए हैं और कुछ किसानों को भी चोटें लगी हैं। लेकिन मैं यही अपील करूंगा सभी से कि कानून का पालन करें। बैरिकेड्स को तोड़ने का प्रयास करना, पुलिस पर पथराव करना, पैरामिलिट्री फोर्सेस पर हमले करना, ये सही नहीं है और कानून के विरुद्ध है। कोई भी काम कोई भी व्यक्ति कानून के विरुद्ध जाकर के ना करे। कानून की पालना करते हुए शांतिपूर्ण तरीके से अपना धरना प्रदर्शन करें और अपनी मांगे रखें।
ਜ਼ਿਕਰਯੋਗ ਹੈ ਕਿ ਕਿਸਾਨਾਂ ਨੇ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਸੀ, ਜਿਸ ਦੇ ਤਹਿਤ ਵੱਡੀ ਗਿਣਤੀ ਵਿੱਚ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਲਈ ਰਵਾਨਾ ਹੋਏ, ਪਰ Shambhu Border ਤੇ ਹਰਿਆਣਾ ਪੁਲਿਸ ਨੇ ਕਿਸਾਨਾਂ ਨੂੰ ਰੋਕਣ ਦੇ ਲਈ ਡਰੋਨ ਦੀ ਵਰਤੋਂ ਕਰਕੇ ਅਥਰੂ ਗੈਸ ਦੇ ਗੋਲੇ ਛੱਡੇ। Bureau report, news18 Punjab.
ਇੰਨਾ ਹੀ ਨਹੀਂ, ਕਿਸਾਨ ਅੰਦੋਲਨ ਦੀ ਵਜ੍ਹਾ ਦੇ ਨਾਲ ਹਰਿਆਣਾ ਦੇ ਵਿੱਚ ਇੰਟਰਨੈਟ ਸੇਵਾ ਬੰਦ ਹੈ, ਤਾਂ ਜਿਸ ਤੋਂ ਆਮ ਲੋਕ ਪਰੇਸ਼ਾਨ ਨੇ ਤੇ ਉਹ ਦੁਕਾਨਦਾਰਾਂ ਅਤੇ ਵਿਦਿਆਰਥੀਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਰਿਪੋਰਟ।
ਕੁਰੂਕਸ਼ੇਤਰ ਯੂਨੀਵਰਸਿਟੀ ਦਾ ਵਿਦਿਆਰਥੀ ਵਿਸ਼ਾਲ ਇਸ ਦੁਕਾਨ ਤੋਂ ਕੁਝ ਖਰੀਦਦਾ ਹੈ, ਪਰ ਉਹ ਪੇਮੈਂਟ ਨਹੀਂ ਕਰ ਪਾ ਰਿਹਾ। ਉਹ ਪਰੇਸ਼ਾਨ ਹੈ। UPI ਦਾ QR code ਸਾਹਮਣੇ ਹੈ, ਪਰ ਨਾ ਹੀ ਉਸ ਦਾ ਫੋਨ ਕੰਮ ਕਰ ਰਿਹਾ ਹੈ, ਨਾ ਹੀ ਗੂਗਲ ਪੇ, ਕਿਉਂਕਿ ਕਿਸਾਨ ਅੰਦੋਲਨ ਦੀ ਵਜ੍ਹਾ ਦੇ ਨਾਲ ਹਰਿਆਣਾ 'ਚ 11 ਫਰਵਰੀ ਤੋਂ ਹੀ ਇੰਟਰਨੈਟ ਸੇਵਾ ਠੱਪ ਹੈ। ਸਾਰੇ ਲੋਕ ਪਰੇਸ਼ਾਨ ਨੇ ਜੋ ਇੰਟਰਨੈਟ ਦੀ ਵਰਤੋਂ ਕਰਦੇ ਨੇ। ਇੰਟਰਨੈਟ ਸੇਵਾ ਠੱਪ ਹੋਣ ਦੇ ਨਾਲ ਦੁਕਾਨਦਾਰ ਤੇ ਵਿਦਿਆਰਥੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
हमें बहुत दिक्कतें आ रही है। जैसे हम कुरुक्षेत्र यूनिवर्सिटी में पढ़ते हैं तो इस टाइम हमारे एग्जाम्स चल रहे हैं, एग्जाम्स में हम पढ़ाई नहीं कर पा रहे। ऑनलाइन कुछ भी हमारा जो, क्योंकि यूनिवर्सिटी किताबें तो प्रोवाइड कराती नहीं, तो हम ऑनलाइन जो हमारे कोई भी हम पढ़ाई नहीं कर पा रहे। और अब मैं दुकान पे सामान लेने आया था, सामान जब मैंने इनको ऑनलाइन पेमेंट की तो ऑनलाइन पेमेंट नहीं हो पाई। और हम दूर में पीजी में रहते हैं तो पीजी में हमें कैश रखने नहीं देते कि पेरेंट्स ऑनलाइन कर देते हैं। तो हमें 2 दिन बहुत प्रॉब्लम हो रही है, 2 दिन से।
नेट के कारण बस ये है जी कि जो ऑनलाइन पेमेंट होती है, 10-20 रुपये वाली कोई चीज़ बच्चा लेता है, कोई भी कॉलेज में पढ़ने वाले बच्चे जेब में पैसे रखते नहीं है, ऑनलाइन पेमेंट नहीं हो पा रही, उसके बाद जैसे वापस आते हैं। छोटी छोटी दुकानदारी है, उसी पे असर पड़ रहा है।
ਤਾਂ ਉੱਥੇ ਹੀ ਇੰਟਰਨੈਟ ਸੇਵਾ ਹੁਣ ਵਧਾ ਕੇ 15 ਫਰਵਰੀ ਤੱਕ ਬੰਦ ਕਰ ਦਿੱਤੀ ਗਈ ਹੈ। ਹਾਲਾਂਕਿ 15 ਫਰਵਰੀ ਤੋਂ ਬਾਅਦ ਵੀ ਇੰਟਰਨੈਟ ਸੇਵਾ ਚਾਲੂ ਹੋਵੇਗੀ, ਇਸ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈ।
हाँ, बिल्कुल है जी, नेट की वजह से तो बहुत सारी प्रॉब्लम्स हो रही हैं। काम काज सारे ठप पड़े हैं। ऑनलाइन जो भी ट्रांजैक्शन है या ऑनलाइन वर्क है जो, वो सारे का सारा बंद हो चुका है। और इससे पढ़ाई भी, बच्चों की पढ़ाई जो, क्योंकि एग्ज़ाम भी बहुत नज़दीक आ रहे हैं बच्चों के, तो कहीं ना कहीं पढ़ाई पे भी बच्चों का इस पर असर पड़ रहा है।
समस्या नेट से प्रॉब्लम आ रही है। सरकार ने ऑनलाइन पेमेंट की हुई है सारी, तो अब पेमेंट हम कहाँ से करेंगे? नेट बंद करने का क्या मतलब? किसान आंदोलन कब तक चलेगा, ये थोड़ी ना पता है। 3 दिन हो गए, प्रॉब्लम हो रही है।
ਤਾਂ ਇੰਟਰਨੈਟ ਸੇਵਾ ਆਮ ਲੋਕਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ। ਜਦੋਂ ਤੋਂ UPI ਆਇਆ, ਉਦੋਂ ਤੋਂ ਲੋਕਾਂ ਨੇ ਜੇਬ 'ਚ ਪੈਸਾ ਰੱਖਣਾ ਬੰਦ ਕਰ ਦਿੱਤਾ। ਹੁਣ ਹਾਲਾਤ ਇਹ ਨੇ ਕਿ ਲੋਕ ਇੰਟਰਨੈਟ ਤੋਂ ਬਿਨਾਂ ਕੁਝ ਘੰਟੇ ਵੀ ਨਹੀਂ ਰਹਿ ਸਕਦੇ। ਤਾਂ ਜੇਕਰ ਕਿਸਾਨ ਅੰਦੋਲਨ ਲੰਬਾ ਚੱਲਦਾ ਹੈ ਤਾਂ ਵਿਦਿਆਰਥੀਆਂ ਦੇ ਲਈ ਪਰੇਸ਼ਾਨੀ ਵੱਧ ਸਕਦੀ ਹੈ ਤੇ ਉੱਥੇ ਹੀ ਦੂਜੇ ਪਾਸੇ ਦੁਕਾਨਦਾਰਾਂ ਦਾ ਕੰਮਕਾਰ ਵੀ ਠੱਪ ਹੋ ਸਕਦਾ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਲੱਭਣ ਤਾਂ ਕਿ ਇੰਟਰਨੈਟ ਸੇਵਾ ਬਹਾਲ ਹੋ ਸਕੇ। ਕੁਰੂਕਸ਼ੇਤਰ ਤੋਂ ਅਸ਼ੋਕ ਦੀ ਰਿਪੋਰਟ, news18 punjab.
ਉਧਰ ਪੰਜਾਬ ਦੇ ਸਿਹਤ ਮੰਤਰੀ ਨੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਹੈ, ਜ਼ਖਮੀ ਕਿਸਾਨਾਂ ਦਾ ਹਾਲ ਚਾਲ ਪੁੱਛਿਆ ਹੈ। ਡਾਕਟਰ ਬਲਬੀਰ ਸਿੰਘ ਨੇ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚ ਕੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਹੈ। ਪੰਜਾਬ ਦੇ ਕਿਸਾਨਾਂ ਦੇ ਨਾਲ ਸੂਬਾ ਸਰਕਾਰ ਖੜੀ ਹੈ, ਉਹਨਾਂ ਨੇ ਕਿਹਾ ਹੈ। ਕਿਸਾਨਾਂ ਨੂੰ ਸਰਕਾਰ ਦਾ ਸਮਰਥਨ ਜਾਰੀ ਰਹੇਗਾ। ਆਪਣਾ ਹੱਕ ਲੈਣ ਦੇ ਲਈ ਦਿੱਲੀ ਜਾ ਰਹੇ ਨੇ ਕਿਸਾਨ, ਇਹ ਵੀ ਉਹ ਕਹਿੰਦੇ ਹੋਏ ਨਜ਼ਰ ਆਏ ਨੇ। ਤਾਂ ਲੋਕਤੰਤਰ ਦਾ ਘਾਣ ਕਰ ਰਹੀ ਹੈ ਹਰਿਆਣਾ ਸਰਕਾਰ, ਕਿਸਾਨਾਂ ਤੇ ਤਸ਼ੱਦਦ ਬਰਦਾਸ਼ਤਯੋਗ ਨਹੀਂ ਹੈ, ਇਹ ਵੀ ਸਿਹਤ ਮੰਤਰੀ ਨੇ ਕਿਹਾ ਹੈ।
ਮੋਹਾਲੀ ਔਰ ਬਨੂੜ ਤੇ ਰਾਜਪੁਰਾ, ਤਿੰਨ ਜਗ੍ਹਾ ਤੇ ਜਾ ਕੇ ਆਇਆ। ਜਿਹੜਾ ਜ਼ਿਆਦਾ ਇੰਜਰਡ farmers ਆਏ ਆ, ਉਹ ਮੈਕਸਿਮਮ ਰਾਜਪੁਰਾ ਚ ਆਏ ਆ, Shambhu Border ਦੇ ਉੱਤੇ ਮੈਕਸਿਮਮ। ਕੱਲ੍ਹ ਵੀ ਤੇ ਅੱਜ ਵੀ। ਉੱਥੇ ਤਕਰੀਬਨ 40 ਤੋਂ ਜ਼ਿਆਦਾ ਜਿਹੜੇ ਹੈਗੇ ਆ, 26 ਤਾਂ ਕੱਲ੍ਹ ਆਏ ਸੀ, 4 ਰਾਤ ਨੂੰ ਆਏ ਤੇ 10 ਤੋਂ ਜ਼ਿਆਦਾ ਹੁਣ ਆ ਰਹੇ ਸੀ ਉੱਥੇ, 10 ਪਹੁੰਚ ਚੁੱਕੇ ਸੀ ਤੇ ਉਹਨਾਂ ਦਾ ਇਲਾਜ ਠੀਕ ਚੱਲ ਰਿਹਾ ਹੈਗਾ। ਉਹ ਦੇਖਣ ਵਾਸਤੇ ਆਇਆ। ਸਾਰੀਆਂ ਅਰੇਂਜਮੈਂਟ ਅਸੀਂ ਕੀਤੀਆਂ ਹੋਈਆਂ ਸਾਰੇ ਹਸਪਤਾਲ ਜਿੰਨਾ ਵੀ ਬਾਰਡਰ ਡਿਸਟ੍ਰਿਕਟ ਹੈ। ਬਟ ਬਹੁਤ ਅਨਫੋਰਚੂਨੇਟ ਹੈ ਜੀ ਕਿ ਕਿਸਾਨ ਆਪਣੇ ਦੇਸ਼ ਦੇ ਵਿੱਚ ਆਪਣੀ ਨੈਸ਼ਨਲ ਕੈਪੀਟਲ 'ਚ ਪ੍ਰੋਟੈਸਟ ਕਰਨ ਜਾ ਰਹੇ ਆ, ਪੀਸਫੁਲ ਹੈ। ਅੰਮ੍ਰਿਤਸਰ ਤੋਂ ਚੱਲੇ ਹੋਏ ਜਿਹੜੇ ਬੰਦੇ ਆ, ਉਹ 300 ਕਿਲੋਮੀਟਰ ਬਿਲਕੁਲ ਪੀਸਫੁਲ ਸੀਗਾ। ਹਰਿਆਣਾ ਦੀ ਸਰਕਾਰ ਨੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਬਾਰਡਰ ਕਿਹੋ ਜਿਹਾ ਬਣਾ ਰੱਖਿਆ, ਮਤਲਬ ਈਵਨ ਪਾਕਿਸਤਾਨ ਦੇ ਬਾਰਡਰ ਤੋਂ ਭੈੜਾ ਬਣਾ ਰੱਖਿਆ। ਤੇ ਉੱਥੇ ਕਿੱਲਾਂ ਲਾ ਰੱਖੀਆਂ, ਮਤਲਬ ਐਡੇ ਐਡੇ ਵੱਡੇ ਬੋਲਡਰ, ਕੰਡੇ ਦੀਆਂ ਤਾਰਾਂ ਤੇ ਹੋਰ ਸਾਰੇ ਜਿਹੜੇ ਬੈਰੀਅਰ ਲਾ ਰੱਖੇ। ਵੈਰੀ ਅਨਫੋਰਚੂਨੇਟ। ਨੈਸ਼ਨਲ ਹਾਈਵੇ ਉਹਨਾਂ ਨੇ ਬੰਦ ਕੀਤਾ ਹੋਇਆ, ਜੋ ਕਿ ਮਤਲਬ ਇੱਕ ਪੀਸਫੁਲ ਪ੍ਰੋਟੈਸਟ ਨੂੰ ਰੋਕਣ ਲਈ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਜਾਣ ਦਿਓ ਦਿੱਲੀ। ਨੈਸ਼ਨਲ ਹਾਈਵੇ ਨੂੰ ਬੰਦ ਨਾ ਕਰੋ। ਲੋਕਾਂ ਨੂੰ ਕਿੰਨੇ ਇਨਕਨਵੀਨੀਅੰਸ ਹੋ ਰਹੀ ਹੈ, farmers ਨੂੰ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਹੈ, ਪੱਤਰਕਾਰਾਂ ਦੇ ਉੱਤੇ ਵੀ ਤੁਹਾਡੇ ਇੰਜਰੀਜ਼ ਹੋਈਆਂ ਨਾ, ਤੁਹਾਡੇ ਨਾਲ ਦੇ ਤਿੰਨ ਚਾਰ ਪੱਤਰਕਾਰਾਂ ਦੇ ਵੀ ਇੰਜਰੀਜ਼ ਹੋਈਆਂ, ਔਰ ਤੁਸੀਂ ਅਸਮਾਨ ਦੇ ਉੱਤੇ ਗੋਲੇ ਵਰਸਾ ਰਹੇ ਹੋ ਆਪਣੇ ਕਿਸਾਨਾਂ ਦੇ ਉੱਤੇ। ਇਹ ਕਿੱਥੇ ਕਿਹੜੇ ਕਿਹੋ ਜਿਹਾ ਲੋਕ ਰਾਜ ਹੈ? ਤੁਸੀਂ ਇਹਨੂੰ ਮਦਰ ਆਫ ਡੈਮੋਕ੍ਰੇਸੀ ਕਹਿੰਦੇ ਹੋ, ਉਹਨਾਂ ਨੂੰ ਅੰਨਦਾਤਾ ਦੇ ਉੱਤੇ ਤੁਸੀਂ ਅਤਿਆਚਾਰ ਕਰ ਰਹੇ ਹੋ। ਇਹ ਅਤਿਆਚਾਰ ਹੈ, ਘੋਰ ਅਤਿਆਚਾਰ ਹੈ, ਗਲਤ ਹੈ, ਬਿਲਕੁਲ ਇਹਨੂੰ ਬੰਦ ਹੋਣਾ।
ਅੱਗੇ ਵਧਦੇ ਹਾਂ, ਹੋਰ ਅਹਿਮ ਖਬਰਾਂ ਦੇ ਵੱਲ ਰੁਖ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਦੀ ਦਿੱਕਤ ਹੋ ਸਕਦੀ ਹੈ। ਅੱਜ ਪੈਟਰੋਲ ਨਹੀਂ ਖਰੀਦਣਗੇ ਪੰਪ ਮਾਲਕ, ਤਾਂ ਪੰਪ ਮਾਲਕਾਂ ਦੇ ਵੱਲੋਂ ਕਮਿਸ਼ਨ ਵਧਾਉਣ ਦੀ ਮੰਗ ਕੀਤੀ ਜਾ ਰਹੀ ਹੈ ਔਰ ਪਿਛਲੇ 7 ਸਾਲਾਂ ਤੋਂ ਕਮਿਸ਼ਨ ਨਹੀਂ ਵਧਿਆ ਹੈ, ਪੰਪ ਮਾਲਕਾਂ ਦਾ ਕਹਿਣਾ ਹੈ। ਤਾਂ ਕੱਲ ਕਿਸਾਨਾਂ ਦੇ ਸਮਰਥਨ ਦੇ ਵਿੱਚ ਪੰਪ ਜਿਹੜੇ ਨੇ ਬੰਦ ਰਹਿਣਗੇ। ਲੋਕਾਂ ਨੂੰ 2 ਦਿਨ ਦੀ ਇਹ ਮੁਸ਼ਕਿਲ ਆ ਸਕਦੀ ਹੈ। ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਪੰਪ ਮਾਲਕ ਇਹ ਕਹਿ ਰਹੇ ਨੇ। ਕਿਸਾਨੀ ਅੰਦੋਲਨ ਕਰਕੇ ਵੀ ਸਪਲਾਈ ਜਿਹੜੀ ਹੈ ਉਹ ਘੱਟ ਹੋਈ ਹੈ। ਸੁਰੱਖਿਆ ਦੇ ਮੱਦੇਨਜ਼ਰ ਵੀ ਤੇਲ ਦੀ ਜਿਹੜੀ ਸਪਲਾਈ ਹੈ ਉਹ ਘੱਟ ਕੀਤੀ ਗਈ ਹੈ। ਤਾਂ 17 ਤੋਂ ਪਹਿਲਾਂ ਵਾਂਗ ਜਿਹੜੀ ਹੈ ਉਹ ਸਥਿਤੀ ਹੋ ਜਾਵੇਗੀ, ਪੰਪ ਮਾਲਕ ਇਹ ਕਹਿ ਰਹੇ ਨੇ। ਯਾਨੀ ਕਿ 2 ਦਿਨ 16 ਤੇ 17 ਜਿਹੜੀ ਹੈ ਉਹ ਪਰੇਸ਼ਾਨੀ ਹੋ ਸਕਦੀ ਹੈ। ਅੱਜ ਕੱਲ 2 ਦਿਨ ਜ਼ਿਆਦਾ ਜਿਹੜੇ ਨੇ ਉਹ ਕਹਿ ਸਕਦੇ ਹਾਂ ਸੈਂਸਿਟਿਵ ਨੇ।
ਪੰਜਾਬ ਦਾ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਰੁਖ ਕਰ ਰਿਹਾ ਹੈ ਤੇ ਇਸ ਤੋਂ ਪਹਿਲਾਂ ਵੀ ਕਿਸਾਨਾਂ ਨੇ ਦਿੱਲੀ ਮੋਰਚਾ ਲਾਇਆ ਸੀ, ਹੁਣ ਦੁਬਾਰਾ ਵੀ ਕਿਸਾਨਾਂ ਨੇ ਦਿੱਲੀ ਵੱਲ ਨੂੰ ਰੁਖ ਕੀਤਾ ਹੈ। ਤੇ ਜਿੱਥੇ ਕਿਸਾਨਾਂ ਦਾ ਰੋਜ਼ ਦਿੱਲੀ ਵੱਲ ਕੂਚ ਕਰਨਾ ਜਾਰੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਹੁਣ ਪੈਟਰੋਲ ਅਤੇ ਡੀਜ਼ਲ ਦੀ ਕਿੱਲਤ ਨਜ਼ਰ ਆ ਰਹੀ ਹੈ। ਆਮ ਲੋਕਾਂ ਤੋਂ ਸੁਣਿਆ ਜਾ ਰਿਹਾ ਹੈ ਕਿ ਪੈਟਰੋਲ ਤੇ ਡੀਜ਼ਲ ਉਹਨਾਂ ਨੂੰ ਘੱਟ ਪਾਇਆ ਜਾ ਰਿਹਾ ਤੇ ਤੁਹਾਨੂੰ ਅੱਜ ਪੈਟਰੋਲ ਪੰਪ ਦੇ ਹਾਲਾਤ ਦਿਖਾ ਦਿੰਦੇ ਹਾਂ। ਅਸੀਂ ਖੰਨਾ ਵਿਖੇ ਖੜੇ ਹਾਂ, ਜਿੱਥੇ ਕਿ ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਤੇ ਇੱਕ ਪੈਟਰੋਲ ਪੰਪ ਹੈ ਤੇ ਇੱਥੇ ਪੈਟਰੋਲ ਪਵਾਉਣ ਵਾਲਿਆਂ ਦੀ ਜਿਹੜੀ ਇਸ ਟਾਈਮ ਲਾਈਨਾਂ ਲੱਗ ਰਹੀਆਂ ਨੇ ਤੇ ਡੀਜ਼ਲ ਦਾ ਇਹ ਦੱਸਿਆ ਜਾ ਰਿਹਾ ਵੀ ਡੀਜ਼ਲ ਦਾ ਜਿਹੜਾ ਹੈ ਉਹ ਘੱਟ ਮਿਲ ਰਿਹਾ।
ਕੀ ਕਾਰਨ ਹੈ ਇਸ ਦੇ ਪਿੱਛੇ, ਉਹ ਵੀ ਜਾਣਾਂਗੇ ਤੇ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਇਹ ਖੰਨਾ ਵਿਖੇ ਪੈਟਰੋਲ ਪੰਪ ਹੈ, ਜਿੱਥੇ ਪੈਟਰੋਲ ਲਗਾਤਾਰ ਪਾਇਆ ਜਾ ਰਿਹਾ ਔਰ ਲਾਈਨਾਂ ਹੌਲੀ ਹੌਲੀ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ। ਇਸ ਦੇ ਪਿੱਛੇ ਕੀ ਕਾਰਨ ਹੈ, ਇਹ ਆਪਾਂ ਪੈਟਰੋਲ ਪੰਪ ਜਿਹੜੇ ਡੀਲਰ ਹੈ, ਜਿਹੜੇ ਪੈਟਰੋਲ ਪੰਪ ਦੇ ਮਾਲਕ ਹੈ, ਉਹਨਾਂ ਤੋਂ ਹੀ ਪੁੱਛ ਲੈਂਦੇ ਹਾਂ। ਕੀ ਕਾਰਨ ਹੈ ਜਿਹੜੇ ਕਿ ਹੁਣ ਪੈਟਰੋਲ ਪੰਪ ਤੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ?
ਥੋੜ੍ਹੀ ਲੋਕਾਂ ਨੂੰ ਐਂਗਜ਼ਾਇਟੀ ਹੈਗੀ ਹੈ ਵੀ ਐਜੀਟੇਸ਼ਨ ਅਤੇ ਪਿੱਛੇ ਸਪਲਾਈ ਲਾਈਨ ਜਿਹੜੀ ਹੈਗੀ ਹੈ ਹਿੱਟ ਹੋਣ ਕਰਕੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਡੀਜ਼ਲ ਦੀ ਕਿੱਲਤ ਆ ਜਾਏਗੀ। ਪਲੱਸ ਇੱਕ ਸੈਕਿੰਡਲੀ ਇੱਕ 16 ਤਰੀਕ ਦਾ ਐਜੀਟੇਸ਼ਨ ਹੈਗਾ, ਜਿਹਦੇ ਵਿੱਚ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੀ ਵੀ ਹਮਾਇਤ ਹੈਗੀ ਹੈ ਕਿਸਾਨਾਂ ਨੂੰ ਅਤੇ ਟਰੇਡ ਯੂਨੀਅਨ ਦੀ ਵੀ ਹਮਾਇਤ ਹੈਗੀ ਆ, ਅਤੇ ਉਹਦੇ ਵਿੱਚ ਵੀ ਉਹਨਾਂ ਨੂੰ ਲੱਗਦਾ ਹੈਗਾ ਵੀ ਤੇਲ ਨਹੀਂ ਮਿਲੇਗਾ। ਅਤੇ 15 ਨੂੰ ਸਾਡੀ petroleum dealer association no purchase ਕਰ ਰਹੀ ਹੈਗੀ ਹੈ, ਅਤੇ ਇਸ ਕਰਕੇ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਵੀ ਪੈਟਰੋਲ ਅਤੇ ਡੀਜ਼ਲ ਦੀ ਕਿੱਲਤ ਆ ਜਾਏਗੀ ਜੀ।
ਤੇ ਹੁਣ ਡਿਮਾਂਡ ਕਿਸ ਚੀਜ਼ ਦੀ ਵੱਧ ਹੈ, ਪੈਟਰੋਲ ਦੀ ਵੱਧ ਹੈ ਜਾਂ ਡੀਜ਼ਲ ਦੀ?
ਡਿਮਾਂਡ ਪੈਟਰੋਲ ਦੀ ਜ਼ਿਆਦਾ ਜੀ, ਡਿਮਾਂਡ ਪੈਟਰੋਲ ਦੀ ਜ਼ਿਆਦਾ ਹੈਗੀ ਹੈ। ਡੀਜ਼ਲ ਦੀ ਡਿਮਾਂਡ ਇਸ ਕਰਕੇ ਘੱਟ ਹੈਗੀ ਹੈ ਕਿਉਂਕਿ ਬੈਰੀਅਰ ਤੋਂ ਜਿਹੜੀ ਬਲੋਕੇਡ ਹੈਗੀ ਹੈ ਉਹਦੇ ਕਰਕੇ ਗੱਡੀਆਂ ਜਾ ਨਹੀਂ ਰਹੀਆਂ ਹੈਗੀਆਂ, ਅਤੇ ਜਿਹੜੀਆਂ ਲੋਕਲ ਲੋਕਲ ਆਪਰੇਟ ਹੋ ਰਹੀਆਂ ਨੇਗੀਆਂ ਉਹੀ ਗੱਡੀਆਂ ਤੇਲ ਕੰਜ਼ਿਊਮ ਕਰ ਰਹੀਆਂ ਨੇਗੀਆਂ, ਬਾਕੀ ਤਾਂ ਗੱਡੀਆਂ ਲੋਡ ਹੋ ਕੇ ਖੜ੍ਹੀਆਂ ਨੇਗੀਆਂ ਜੀ ਸਾਰੀਆਂ।
ਤੇ ਤੁਹਾਡੇ ਕੋਲ ਜਿਹੜਾ ਪਿੱਛੋਂ ਕਿੰਨਾ ਕੁ ਤੇਲ ਆ ਰਿਹਾ ਹੈ, ਸਪਲਾਈ ਤੁਹਾਡੇ ਕੋਲ ਰੈਗੂਲਰ ਆ ਰਹੀ ਹੈ ਜਾਂ ਉਹਦੇ 'ਚ ਵੀ ਕੋਈ ਦਿੱਕਤ ਆਈ ਹੈ?
ਨਹੀਂ, ਸਪਲਾਈ ਲਾਈਨ ਥੋੜ੍ਹੀ ਹਿੱਟ ਹੈਗੀ ਹੈ ਅਤੇ ਇਹਦੇ ਵਿੱਚ ਥੋੜ੍ਹੇ ਰੀਜ਼ਨਸ ਹੈਗੇ ਨੇਗੇ, ਥੋੜ੍ਹਾ ਸਿਕਿਉਰਿਟੀ ਰੀਜ਼ਨਸ ਹੈਗੇ ਨੇਗੇ, ਕਿਉਂਕਿ ਸਾਡਾ ਪ੍ਰੋਡਕਟ ਜਿਹੜਾ ਹੈਗਾ ਹਾਈਲੀ ਇਨਫਲੇਮੇਬਲ ਹੈਗਾ, ਅਤੇ ਥੋੜ੍ਹੇ ਸਿਕਿਉਰਿਟੀ ਰੀਜ਼ਨਸ ਵੀ ਹੈਗੇ ਨੇਗੇ, ਅਤੇ ਕੁਛ ਰਿਸਟ੍ਰਿਕਸ਼ਨਸ ਵੀ ਹੈਗੀਆਂ ਨੇਗੀਆਂ ਵੀ ਲੇਟ ਆਵਰ ਦੇ ਵਿੱਚ ਅਸੀਂ ਮਟੀਰੀਅਲ ਕੈਰੀ ਨਹੀਂ ਕਰ ਸਕਦੇ ਹੈਗੇ, ਅਤੇ ਲੇਟ ਆਵਰਸ ਦੇ ਵਿੱਚ ਡੀਪੂ ਵੀ ਆਪਰੇਸ਼ਨਲ ਨਹੀਂ ਹੁੰਦੇ ਹੈਗੇ। ਇਸ ਕਰਕੇ ਥੋੜ੍ਹੀ ਸ਼ੋਰਟੇਜ ਤਾਂ ਹੈਗੀ ਹੈ ਜੀ, ਸ਼ੋਰਟੇਜ ਤਾਂ ਹੈਗੀ ਹੈ ਪ੍ਰੋਡਕਟ ਦੀ।
ਤੇ ਤੁਹਾਡੇ ਕੋਲ ਹੁਣ ਕਿੰਨਾ ਕੁ ਤੇਲ ਡੀਜ਼ਲ ਪਿਆ, ਪੈਟਰੋਲ ਜਾਂ ਡੀਜ਼ਲ ਪਿਆ, ਤੇ ਕਿੰਨਾ ਕੁ ਤੁਸੀਂ ਸਪਲਾਈ ਆਪਣੇ ਕੋਲ ਰੱਖਦੇ ਹੋ, ਡੰਪ ਕਿੰਨਾ ਕੁ ਕਰਕੇ ਰੱਖਦੇ ਹੋ, ਕਿੰਨੀ ਕਪੈਸਿਟੀ ਤੁਹਾਡੇ ਕੋਲ?
ਨਹੀਂ, ਅਸੀਂ ਮਤਲਬ ਅਸੀਂ ਸਾਡੀ ਜਿਹੜੀ ਬਫਰ ਜਿਹਨੂੰ ਅਸੀਂ ਐਮਰਜੈਂਸੀ ਸਰਵਿਸਿਜ਼ ਵਾਸਤੇ ਜਿਹੜਾ ਸਾਡੇ ਕੋਲ ਹਮੇਸ਼ਾ ਹੀ ਅਵੇਲੇਬਲ ਹੁੰਦਾ ਹੈਗਾ, ਅਤੇ ਉਹ ਜ਼ਿਆਦਾ ਨਹੀਂ ਹੁੰਦਾ ਹੈਗਾ, ਉਹ 500 ਤੋਂ 1000 ਲੀਟਰ ਦੇ ਵਿੱਚ ਵਿੱਚ ਹੁੰਦਾ ਹੈਗਾ। ਅਤੇ ਬਾਕੀ ਤਾਂ ਪੈਟਰੋਲ ਪੰਪ ਜਿਹੜਾ ਹੁੰਦਾ ਹੈਗਾ it is for public, ਅਤੇ ਉਹ ਪਬਲਿਕ ਵਾਸਤੇ ਹੀ ਹੁੰਦਾ ਹੈਗਾ, ਅਤੇ ਅਸੀਂ ਟਰਾਈ ਇਹੀ ਕਰਦੇ ਹੈਗੇ ਆ ਵੀ ਆਲਮੋਸਟ ਹਰ ਕਸਟਮਰ ਜਿਹੜਾ ਜਿਹਨੂੰ ਜਿੰਨੀ ਕੁ ਰਿਕੁਆਇਰਮੈਂਟ ਹੈਗੀ ਉਹਨੂੰ ਦੇ ਦਿੱਤਾ ਜਾਵੇ ਜੀ ਉਸ ਚੀਜ਼ ਹੈ।
ਤੇ ਜਿੱਦਾਂ ਹੁਣ ਤੁਸੀਂ ਦੱਸਿਆ ਵੀ 15 ਤਰੀਕ ਨੂੰ ਤੁਸੀਂ ਪਰਚੇਜ਼ ਨਹੀਂ ਕਰਨੀ, ਯਾਨੀ ਕਿ ਤੁਹਾਡੇ ਕੋਲ ਗੱਡੀ ਨਹੀਂ ਆਉਣੀ,
ਹਾਂਜੀ ਬਿਲਕੁਲ।
ਤੇ 16 ਤਰੀਕ ਨੂੰ ਵੈਸੇ ਤੁਹਾਡਾ ਬੰਦ ਹੈ।
16 ਤਰੀਕ ਨੂੰ 10 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀਆਂ ਸਾਡੀਆਂ ਯੂਨੀਅਨਸ ਹੈਗੀਆਂ ਨੇਗੀਆਂ ਔਰ ਜਿਹੜੀਆਂ ਟਰੇਡ ਯੂਨੀਅਨਸ ਨੇਗੀਆਂ ਸਾਰੀਆਂ, ਉਹ ਕਿਸਾਨ ਅੰਦੋਲਨ ਨੂੰ ਸਪੋਰਟ ਕਰ ਰਹੀਆਂ ਨੇਗੀਆਂ, ਅਤੇ ਉਸ ਸਪੋਰਟ ਦੇ ਮੱਦੇਨਜ਼ਰ ਅਸੀਂ ਇਹ 6 ਘੰਟੇ ਦਾ ਨੋ ਸੇਲ ਦੇ ਵਿੱਚ ਜਾ ਰਹੇ ਹੈਗੇ ਹਾਂ ਜੀ।
ਤੁਹਾਨੂੰ ਨਹੀਂ ਲੱਗਦਾ ਵੀ ਇਸ ਬੰਦ ਨੂੰ ਲੈ ਕੇ ਜਾਂ ਇਸ ਸਪੋਰਟ ਨੂੰ ਲੈ ਕੇ ਲੋਕਾਂ ਦੇ ਵਿੱਚ ਪੈਨਿਕ ਫੈਲਦਾ?
ਪੈਨਿਕ ਫੈਲਦਾ ਹੈਗਾ ਜੀ, ਲੇਕਿਨ ਅਸੀਂ ਮਤਲਬ ਅਸੀਂ ਹਰ ਕਸਟਮਰ ਨੂੰ ਅਸੀਂ ਇਹੀ ਐਡਵਾਈਜ਼ ਕਰਦੇ ਹੈਗੇ ਹਾਂ ਵੀ 2 ਦਿਨ ਦਾ ਇਨਵੈਂਟਰੀ ਰੱਖੋ ਆਪਣੀ ਸਕੂਟਰ, ਕਾਰ, ਬਾਈਕ ਦੇ ਵਿੱਚ, ਵੀ ਇੰਨੀ ਕੋਈ ਪੈਨਿਕ ਵਾਲੀ ਸਿਚੁਏਸ਼ਨ ਨਹੀਂ ਹੈਗੀ। ਤੇ ਅਸੀਂ ਕਦੇ ਵੀ ਮਤਲਬ ਕਸਟਮਰ ਨੂੰ ਹਮੇਸ਼ਾ ਇਹ ਸਮਝਾਉਂਦੇ ਹੈਗੇ ਹਾਂ ਵੀ ਅਗਰ ਤੁਹਾਡੀ 100 ਰੁਪਏ ਦਾ ਤੇਲ ਡੇਲੀ ਕੰਜ਼ਿਊਮ ਹੁੰਦਾ ਹੈਗਾ ਤਾਂ ਤੁਸੀਂ ਮੈਕਸਿਮਮ ਤੋਂ ਮੈਕਸਿਮਮ 200-300 ਰੁਪਏ ਦਾ ਤੇਲ ਰੱਖੋ, ਤੁਹਾਨੂੰ ਤੇਲ ਮਿਲਦਾ ਰਹੇਗਾ, ਸਾਰੇ ਇਲਾਕੇ ਦੇ ਵਿੱਚ ਤੇਲ ਮਿਲਦਾ ਰਹੇਗਾ। ਤੇ ਸਾਰੇ ਡੀਲਰਸ ਆਲਮੋਸਟ, ਅਗਰ ਮੇਰੇ ਸਰਾਊਂਡਿੰਗ ਦੇ ਸਾਰੇ ਡੀਲਰਸ ਦੀ ਆਪਾਂ ਗੱਲ ਕਰੀਏ ਤਾਂ ਸਾਰੇ ਡੀਲਰਾਂ ਦੇ ਕੋਲ ਐਮਰਜੈਂਸੀ ਪਲੱਸ ਸੇਲੇਬਲ ਸਟਾਕ ਹੈਗਾ ਜੀ।
ਤੇ ਕਦੋਂ ਤੱਕ ਇਹ ਜਿਹੜੀ ਦਿੱਕਤ ਹੈ ਇਹ ਖਤਮ ਹੋ ਜਾਏਗੀ? ਜਿੱਦਾਂ ਹੁਣ ਗੱਡੀਆਂ ਉੱਧਰੋਂ ਨਹੀਂ ਆ ਰਹੀਆਂ, ਤਾਂ ਵਾਕਈ ਗੱਲ ਹੈ, ਜੇ ਗੱਡੀਆਂ ਨਹੀਂ ਆ ਰਹੀਆਂ ਤਾਂ ਅੱਗੇ ਤੁਸੀਂ ਸਪਲਾਈ ਵੀ ਨਹੀਂ ਕਰ ਸਕੋਗੇ।
ਹਾਂਜੀ ਜੀ, ਦੇਖੋ, ਇਹਦੀ ਪੋਸੀਬਿਲਿਟੀ ਹੈਗੀ ਹੈ ਜੀ 17 18 ਨੂੰ, ਜਦੋਂ ਇੱਕ ਵਾਰ ਇਹ ਥੋੜਾ ਦੋਨੋਂ ਇਵੈਂਟਸ ਖਤਮ ਹੋ ਜਾਣਗੇ, ਨੋ ਲਿਫਟਿੰਗ ਵਾਲੇ ਤੇ ਨੋ ਸੇਲ ਵਾਲੇ, ਉਦੋਂ ਬਾਅਦ ਦੇ ਵਿੱਚ ਲੱਗਦਾ ਹੈਗਾ ਵੀ 17 18 ਤੱਕ ਜਿਹੜੀ ਇਨਵੈਂਟਰੀ ਹੈਗੀ ਉਹ ਸਟੀਮ।
ਕਦੋਂ ਤੱਕ ਇਹ ਸੌਰਟ ਆਊਟ ਹੋਣ ਦੀ ਸੰਭਾਵਨਾ?